ਫੱਟੀ ਪੋਚ ਕੇ ਊੜਾ ਆੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੇ ਮੈਂ ਦੂਣੀ ਦਾ ਪਹਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ। ਦੱਸ ਖਾਂ ਤੈਨੂੰ ਕਿੱਥੇ ਮਾੜਾ ਲਿਖਿਆ ਸੀ। ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ।
क्या बात है।
ਦੱਸ ਖਾਂ ਤੈਨੂੰ ਕਿੱਥੇ ਮਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਸੰਭਲ ਜਾ ਦਿਲ ਮੇਰੇ ਤੂੰ ਗਮਗੀਨ ਨਾ ਹੋ, ਸੰਭਲ ਜਾ ਦਿਲ ਮੇਰੇ ਤੂੰ ਗਮਗੀਨ ਨਾ ਹੋ, ਤੇਰੇ ਹਿੱਸੇ ਵਿੱਚ ਉਜਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਸੰਭਲ ਜਾ ਦਿਲ ਮੇਰੇ ਤੂੰ ਗਮਗੀਨ ਨਾ ਹੋ, ਸੰਭਲ ਜਾ ਦਿਲ ਮੇਰੇ, ਤੂੰ ਗਮਗੀਨ ਨਾ ਹੋ। ਤੇਰੇ ਹਿੱਸੇ ਵਿੱਚ ਉਜਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ, ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ, ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ। ਬੂਹੇ ਉੱਤੇ ਜਿਸਦੇ ਪਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ।
ਵਾਹ,
ਸ਼ੁਕਰੀਆ ਜੀ। ਇੱਕ ਥੋੜਾ ਬਰੀਕ ਸ਼ੇਰ ਆ। ਰਾਤੀ ਬੀਤੀ ਭੁੱਲੀ ਵਿਸਰੀ ਮੈਂ ਪਰ ਤੂੰ, ਰਾਤੀ ਬੀਤੀ ਭੁੱਲੀ ਵਿਸਰੀ ਮੈਂ ਪਰ ਤੂੰ, ਰਾਤੀ ਬੀਤੀ ਭੁੱਲੀ ਵਿਸਰੀ ਮੈਂ ਪਰ ਤੂੰ, ਨੋਟ ਫੜਾ ਕੇ ਉੱਤੇ ਪਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਮੈਂ ਸੀ ਜਿਹਨੇ ਨਾਲ ਕੁਹਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਮੈਨੂੰ ਉੱਚਾ ਵੇਖ ਸ਼ਰੀਕਾ ਬਲ ਸੜ ਗਿਆ,
क्या बात है।
ਮੈਨੂੰ ਉੱਚਾ ਵੇਖ ਸ਼ਰੀਕਾ ਬਲ ਸੜ ਗਿਆ, ਮੈਨੂੰ ਉੱਚਾ ਵੇਖ ਸ਼ਰੀਕਾ ਬਲ ਸੜ ਗਿਆ।
ਉੱਚਾ ਵੇਖ ਸ਼ਰੀਕਾ
ਹਾਏ ਓਏ ਰੱਬਾ ਐਨਾ ਸਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਮਕਤਾ ਨਜ਼ਰ ਜੀ। ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਭੱਬਾ ਦੱਦੇ ਕਨੌੜਾ ਰਾੜਾ ਲਿਖਿਆ ਸੀ।
ਵਾਹ!
ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ।
ਬਹੁਤ ਵਧੀਆ ਵੀਰੇ।